ਸਤਿਨਾਮ, ਸਤਿਨਾਮ, ਸ੍ਰੀ ਵਾਹਿਗੁਰੂ ਜੀ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨੀ ਆਸਰਿਆਂ ਦੇ ਆਸਰੇ, ਧੰਨ ਧੰਨ ਗੁਰੂ ਗਰੀਬ ਨਵਾਜ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ, ਮੂਰਤ ਹਰਿ ਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ, ਚੱਲੀ ਪੀੜ੍ਹੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ, ਵੱਡ ਯੋਧਾ ਬਹੁ ਪਰ ਉਪਕਾਰੀ।
ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ, ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਜਿਹਦੇ ਗਲ ਵਿੱਚ ਸੋਹੇ ਸੋਹਣੀ ਰੇਸ਼ਮੀ ਪੁਸ਼ਾਕ, ਚੁੱਕ ਮੱਥੇ ਉੱਤੇ ਲਾਵਾਂ ਉਹਦੇ ਚਰਨਾਂ ਦੀ ਖਾਕ। ਜਿਹਦੇ ਗਲ ਵਿੱਚ ਸੋਹੇ ਸੋਹਣੀ ਰੇਸ਼ਮੀ ਪੁਸ਼ਾਕ, ਚੁੱਕ ਮੱਥੇ ਉੱਤੇ ਲਾਵਾਂ ਉਹਦੇ ਚਰਨਾਂ ਦੀ ਖਾਕ। ਜਿਹਦੇ ਪੱਥੇ 'ਚ ਸੁਨਹਿਰੀ ਤੀਰ ਸੋਭਦੇ, ਜਿਹਦੇ ਪੱਥੇ 'ਚ ਸੁਨਹਿਰੀ ਤੀਰ ਸੋਭਦੇ, ਸੱਜੀ ਖੱਬੀ ਢਾਕੇ ਸੋਹੇ ਕਿਰਪਾਨ। ਧੰਨ ਮੀਰੀ ਪੀਰੀ ਵਾਲੇ ਛੇਵੇਂ ਪਾਤਸ਼ਾਹ, ਜਿਨ੍ਹਾਂ ਢਾਡੀਆਂ ਨੂੰ ਦਿੱਤਾ ਸਨਮਾਨ। ਧੰਨ ਮੀਰੀ ਪੀਰੀ ਵਾਲੇ ਛੇਵੇਂ ਪਾਤਸ਼ਾਹ, ਜਿਨ੍ਹਾਂ ਢਾਡੀਆਂ ਨੂੰ ਦਿੱਤਾ ਸਨਮਾਨ।
ਜਿਹਦੇ ਚਰਨਾਂ ਦੇ ਵਿੱਚ ਫੱਬੇ ਮਖਮਲੀ ਜੋੜਾ, ਉਹਦੀ ਉਂਗਲੀ ਤੇ ਬਾਜ ਸੋਹੇ ਹੇਠ ਨੀਲਾ ਘੋੜਾ। ਜਿਹਦੇ ਚਰਨਾਂ ਦੇ ਵਿੱਚ ਫੱਬੇ ਮਖਮਲੀ ਜੋੜਾ, ਉਹਦੀ ਉਂਗਲੀ ਤੇ ਬਾਜ ਸੋਹੇ ਹੇਠ ਨੀਲਾ ਘੋੜਾ। ਜਦੋਂ ਨੱਚਦਾ ਮੈਦਾਨ ਵਿੱਚ ਜਾਵਦਾ, ਜਦੋਂ ਨੱਚਦਾ ਮੈਦਾਨ ਵਿੱਚ ਜਾਵਦਾ, ਪਵੇ ਝਾਂਜਰਾਂ ਦਾ ਪੈਰੀਂ ਛਣਕਾਰ।
ਧੰਨ ਮੀਰੀ ਪੀਰੀ ਵਾਲੇ
ਮਾਤਾ ਗੰਗਾ ਦੇ ਦੁਲਾਰੇ ਛੇਵੇਂ ਪਾਤਸ਼ਾਹ, ਸੋਹੇ ਰਾਜਿਆਂ ਤੋਂ ਵੱਧ ਸਰਕਾਰ। ਮਾਤਾ ਗੰਗਾ ਦੇ ਦੁਲਾਰੇ ਛੇਵੇਂ ਪਾਤਸ਼ਾਹ, ਤੋਂ ਵੱਧ ਸਰਕਾਰ।
ਸੋਹੇ ਰਾਜਿਆਂ
ਭਾਈ ਬਿਧੀ ਚੰਦ ਤਾਈਂ ਜਿਨ੍ਹਾਂ ਹੁਕਮ ਸੁਣਾਇਆ, ਜਿਨ੍ਹਾਂ ਢਾਡੀਆਂ ਨੂੰ ਹਾਥੀ ਤੇ ਬਿਠਾ ਕੇ ਮੰਗਵਾਇਆ। ਭਾਈ ਬਿਧੀ ਚੰਦ ਤਾਈਂ ਜਿਨ੍ਹਾਂ ਹੁਕਮ ਸੁਣਾਇਆ, ਜਿਨ੍ਹਾਂ ਢਾਡੀਆਂ ਨੂੰ ਹਾਥੀ ਤੇ ਬਿਠਾ ਕੇ ਮੰਗਵਾਇਆ। ਮਾਇਆ ਨਾਲ ਵੀ ਨਿਵਾਜ ਕੇ ਗਰੀਬੜੇ, ਮਾਇਆ ਨਾਲ ਵੀ ਨਿਵਾਜ ਕੇ ਗਰੀਬੜੇ, ਉੱਚੀ ਕਰ ਦਿੱਤੀ ਨੀਵਿਆਂ ਦੀ ਸ਼ਾਨ। ਧੰਨ ਮੀਰੀ ਪੀਰੀ ਵਾਲੇ ਛੇਵੇਂ ਪਾਤਸ਼ਾਹ, ਜਿਨ੍ਹਾਂ ਢਾਡੀਆਂ ਨੂੰ ਦਿੱਤਾ ਸਨਮਾਨ। ਧੰਨ ਮੀਰੀ ਪੀਰੀ ਵਾਲੇ ਛੇਵੇਂ ਪਾਤਸ਼ਾਹ, ਜਿਨ੍ਹਾਂ ਢਾਡੀਆਂ ਨੂੰ ਦਿੱਤਾ ਸਨਮਾਨ।
ਜਦੋਂ ਗੁਰਾਂ ਦੇ, ਜਦੋਂ ਗੁਰਾਂ ਦੇ ਹਜ਼ੂਰ ਗਾਈਆਂ ਵੀਰ ਰਸੀ ਵਾਰਾਂ, ਹਾਂ, ਆ।
ਉਹ ਜਦੋਂ ਗੁਰਾਂ ਦੇ ਹਜ਼ੂਰ ਗਾਈਆਂ ਵੀਰ ਰਸੀ ਵਾਰਾਂ।
ਉਹ ਸਿੱਖੀ ਸਮਾਂ ਦੇ ਸੜਨ ਆਏ ਗੱਭਰੂ ਹਜ਼ਾਰਾਂ। ਉਹ ਜਦੋਂ ਗੁਰਾਂ ਦੇ ਹਜ਼ੂਰ ਗਾਈਆਂ ਵੀਰ ਰਸੀ ਵਾਰਾਂ। ਸਿੱਖੀ ਸਮਾਂ ਦੇ ਸੜਨ ਆਏ ਫੇਰ ਮੱਥਿਆਂ ਤੇ ਪੈ ਗਈਆਂ ਤਿਊੜੀਆਂ, ਫੇਰ ਮੱਥਿਆਂ ਤੇ ਪੈ ਗਈਆਂ ਤਿਊੜੀਆਂ, ਜਦੋਂ ਗਾਹੀ ਟੁੰਡਿਆ ਸਰਾਜੇ ਵਾਲੀ ਵਾਰ।
ਗੱਭਰੂ ਹਜ਼ਾਰਾਂ।
ਮਾਤਾ ਗੰਗਾ ਦੇ ਦੁਲਾਰੇ ਛੇਵੇਂ ਪਾਤਸ਼ਾਹ, ਸੋਹੇ ਰਾਜਿਆਂ ਤੋਂ ਵੱਧ ਸਰਕਾਰ। ਮਾਤਾ ਗੰਗਾ ਦੇ ਦੁਲਾਰੇ ਛੇਵੇਂ ਪਾਤਸ਼ਾਹ, ਤੋਂ ਵੱਧ ਸਰਕਾਰ।
ਰਾਜਿਆਂ
ਗਜ ਨਾਲ ਬੱਧੇ ਘੁੰਗਰੂਆਂ ਪਾਈ ਛਣਕਾਰ, ਗਜ ਨਾਲ ਬੱਧੇ ਘੁੰਗਰੂਆਂ ਪਾਈ ਛਣਕਾਰ, ਪਾਈ ਛਣਕਾਰ। ਗਜ ਨਾਲ ਬੱਧੇ ਘੁੰਗਰੂਆਂ ਪਾਈ ਛਣਕਾਰ, ਫੇਰ ਆਤਮਾ ਜੰਗਾਲੀ ਉੱਤੇ ਲੱਗਾ ਰੇਗ ਮਾਰ। ਗਜ ਨਾਲ ਬੱਧੇ ਘੁੰਗਰੂਆਂ ਪਾਈ ਛਣਕਾਰ, ਫੇਰ ਆਤਮਾ ਜੰਗਾਲੀ ਉੱਤੇ ਲੱਗਾ ਰੇਗ ਮਾਰ। ਗੂੰਜਾਂ ਪਾਈਆਂ ਜਦੋਂ ਢਾਡੀ ਉੱਤੇ ਢਾਡੀਆਂ, ਗੂੰਜਾਂ ਪਾਈਆਂ ਜਦੋਂ ਢਾਡੀ ਉੱਤੇ ਢਾਡੀਆਂ, ਹੋਇਆ ਜ਼ਿੰਦਗੀ ਚੋਂ ਮੌਤ ਦਾ ਗਿਆਨ। ਧੰਨ ਮੀਰੀ ਪੀਰੀ ਵਾਲੇ ਛੇਵੇਂ ਪਾਤਸ਼ਾਹ, ਜਿਨ੍ਹਾਂ ਢਾਡੀਆਂ ਨੂੰ ਦਿੱਤਾ ਸਨਮਾਨ। ਧੰਨ ਮੀਰੀ ਪੀਰੀ ਵਾਲੇ ਸੱਚੇ ਪਾਤਸ਼ਾਹ, ਜਿਨ੍ਹਾਂ ਢਾਡੀਆਂ ਨੂੰ ਦਿੱਤਾ ਸਨਮਾਨ।
ਜਦੋਂ ਮੌਜੀਆਂ ਸਿੱਖਾਂ ਨੇ ਭੇਟਾ ਸੀਸ ਨੇ ਚੜ੍ਹਾਏ, ਉੱਥੇ ਸੋਲ ਜਿਹੇ ਲੱਖਾਂ ਕੁਰਬਾਨ ਹੋਣ ਆਏ। ਜਦੋਂ ਮੌਜੀਆਂ ਸਿੱਖਾਂ ਨੇ ਭੇਟਾ ਸੀਸ ਓਏ ਉੱਥੇ ਸੋਲ ਜਿਹੇ ਲੱਖਾਂ
ਤੇ ਚੜ੍ਹਾਏ, ਕੁਰਬਾਨ ਹੋਣ ਆਏ।
ਜਦੋਂ ਨੱਥ ਮਲ ਅਬਦੁਲ ਗਾਵਿਆ, ਜਦੋਂ ਨੱਥ ਮਲ ਅਬਦੁਲ ਗਾਵਿਆ, ਜਹਾਂਗੀਰ ਨਾਲੋਂ ਸੋਹਣੀ ਦਸਤਾਰ। ਮਾਤਾ ਗੰਗਾ ਦੇ ਦੁਲਾਰੇ ਛੇਵੇਂ ਪਾਤਸ਼ਾਹ, ਸੋਹੇ ਰਾਜਿਆਂ ਤੋਂ ਵੱਧ ਸਰਕਾਰ।
ਧੰਨ ਮੀਰੀ ਪੀਰੀ ਵਾਲੇ ਛੇਵੇਂ ਪਾਤਸ਼ਾਹ, ਜਿਨ੍ਹਾਂ ਢਾਡੀਆਂ ਨੂੰ ਦਿੱਤਾ ਸਨਮਾਨ।
ਮਾਤਾ ਗੰਗਾ ਦੇ ਦੁਲਾਰੇ ਛੇਵੇਂ ਪਾਤਸ਼ਾਹ, ਸੋਹੇ ਰਾਜਿਆਂ ਤੋਂ ਵੱਧ ਸਰਕਾਰ।
ਕੁੱਲ ਦੁਨੀਆ ਦੇ ਸਾਰੇ ਹੀ ਬੇਹੱਦ ਸਤਿਕਾਰਯੋਗ ਧਾਰਮਿਕ ਗ੍ਰੰਥਾਂ ਚੋਂ ਸਰਵੋਤਮ ਗੁਰਤਾ ਗੱਦੀ ਤੇ ਸੁਸ਼ੋਭਿਤ ਸ਼ਬਦਾਵਤਾਰ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਮੁਕੱਦਸ ਦਰਬਾਰ ਵਿੱਚ ਆਪਣੀ ਆਉਣ ਵਾਲੀ ਜ਼ਿੰਦਗੀ ਨੂੰ ਸਵਾਰਨ ਵਾਸਤੇ, ਸਤਿਗੁਰਾਂ ਦੇ ਪਾਸੋਂ ਜੁਗਤ ਪ੍ਰਾਪਤ ਕਰਨ ਵਾਸਤੇ ਸਤਿਗੁਰਾਂ ਦੀ ਪਾਵਨ ਗੋਦ 'ਚ ਬੈਠ ਕੇ ਕੀਰਤਨ ਦਾ ਆਨੰਦ ਮਾਣ ਰਹੇ ਸਤਸੰਗੀ ਜਨੋ, ਕਰੋ ਕਿਰਪਾ, ਦਿਓ ਅਸੀਸ, ਪਿਆਰ ਸਹਿਤ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਇਹ ਜਿਹੜੀ ਰਚਨਾ ਢਾਡੀ ਸਿੰਘਾਂ ਨੇ ਤੁਹਾਡੇ ਨਾਲ ਸਾਂਝਾ ਕੀਤੀ ਹੈ, ਦਾਸ ਦੀ ਲਿਖੀ ਹੋਈ ਨਹੀਂ ਹੈ।
ਇਹ ਮੇਰੇ ਸਤਿਕਾਰਯੋਗ ਵੀਰ ਗਿਆਨੀ ਮਿਲਖਾ ਸਿੰਘ ਜੀ ਮੌਜੀ ਸਾਹਿਬ, ਕਿਉਂਕਿ ਮੇਰਾ ਸੁਭਾਅ ਹੈ, ਜਿਹਨੇ ਮਿਹਨਤ ਕੀਤੀ ਹੈ, ਜਿਹਦੀ ਰਚਨਾ ਬੋਲਦੇ ਉਹਦਾ ਜ਼ਿਕਰ ਕਰਨਾ ਚਾਹੀਦਾ ਹੈ। ਕਿਸੇ ਦੀ ਰਚਨਾ ਵਿੱਚ ਆਪਣਾ ਨਾਮ ਭਰ ਲੈਣਾ ਚੰਗੀ ਗੱਲ ਨਹੀਂ। ਉਹਨਾਂ ਨੇ ਮਿਹਨਤ ਕੀਤੀ ਹੈ ਤੇ ਮੇਰਾ ਦਿਲ ਕੀਤਾ ਕਿ ਮੈਂ ਉਹਨਾਂ ਦੀ ਹਾਜ਼ਰੀ ਵੀ ਤੁਹਾਡੇ ਚਰਨਾਂ 'ਚ ਲਵਾ ਦੇਵਾਂ। ਪ੍ਰਾਰੰਭ ਕੀਤਾ ਹੋਇਆ ਮਜ਼ਮੂਨ ਬਿਨਾਂ ਕਿਸੇ ਦੇਰੀ ਤੋਂ ਜਿਹੜਾ ਕੱਲ੍ਹ ਦੇ ਦੀਵਾਨ 'ਚ ਪ੍ਰਾਰੰਭ ਕੀਤਾ ਸੀ, ਆਪਾਂ ਸਾਂਝਾ ਕਰੀਏ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਅਕਾਲ ਬੁੰਗੇ ਦੇ ਉੱਤੇ ਦੀਵਾਨ ਲੱਗਾ ਹੋਇਆ, ਢਾਡੀਆਂ ਨੇ ਉੱਥੇ ਵਾਰਾਂ ਗਾਈਆਂ, ਤੁਸਾਂ ਨੇ ਸਰਵਣ ਕੀਤਾ। ਦੂਰ ਦੁਰਾਡੇ ਤੋਂ ਸੰਗਤਾਂ ਯਾਤਰਾ ਕਰਨ ਵਾਸਤੇ ਆਈਆਂ। ਗੁਰੂ ਹਰਗੋਬਿੰਦ ਪਾਤਸ਼ਾਹ ਆਪ ਬੈਠੇ ਨੇ ਸਿੰਘਾਸਨ ਦੇ ਉੱਤੇ ਤੇ ਆਣ ਕੇ ਤਿਲ ਫੁੱਲ ਰੱਖਦੇ ਨੇ, ਜਿੱਦਾਂ ਤੁਸੀਂ ਰੱਖਿਆ ਹੈ। ਕੋਈ ਕੁਝ ਲਿਆਉਂਦਾ, ਕੋਈ ਕੁਝ ਲਿਆਉਂਦਾ, ਕੋਈ ਕਹਿੰਦਾ, ਮਹਾਰਾਜ, ਮੈਂ ਪਿਛਲੇ ਸਾਲ ਆਇਆ ਸਾਂ, ਕਿਉਂਕਿ ਰੋਜ਼ ਨਹੀਂ ਸੀ ਸੰਗਤਾਂ ਦੂਰੋਂ ਆਉਂਦੀਆਂ ਸਨ, ਰੋਜ਼ ਨਹੀਂ ਸਨ ਆ ਸਕਦੀਆਂ। ਮੈਂ ਫਲਾਂ ਅਰਦਾਸ ਕਰਕੇ ਗਿਆ ਜਾਂ ਗਈ, ਉਹ ਤੁਹਾਡੇ ਦਰ ਉੱਤੇ ਪ੍ਰਵਾਨ ਹੋਈ ਤੇ ਮੈਂ ਸ਼ੁਕਰਾਨੇ ਵਜੋਂ ਆਹ ਚੀਜ਼ ਲੈ ਕੇ ਆਇਆ। ਕੋਈ ਅਰਦਾਸ ਕਰ ਰਿਹਾ, ਸੱਚੇ ਪਾਤਸ਼ਾਹ ਮੇਰੇ ਉੱਤੇ ਕਿਰਪਾ ਕਰੋ, ਮੈਂ ਜਦੋਂ ਆਵਾਂਗਾ ਮੈਂ ਫਲਾਣੀ ਵਸਤ ਭੇਟ ਕਰਾਂਗਾ। ਇੱਕ ਆਤਮਾ ਐਸੀ ਬੈਠੀ ਸੀ ਜਿਹਦਾ ਦਿਲ ਕਰਦਾ ਕਿ ਮੈਂ ਵੀ ਜਾ ਕੇ ਸੱਚੇ ਪਾਤਸ਼ਾਹ ਨੂੰ ਆਪਣੇ ਦਿਲ ਦੀ ਵੇਦਨਾ ਦੱਸਾਂ, ਪਰ ਉਹ ਸੰਗ ਗਿਆ, ਮੇਰੇ ਨਾਲ ਦੇ ਮੇਰਾ ਮਖੌਲ ਉਡਾਉਣਗੇ। ਕਈ ਵਾਰ ਆਪਾਂ ਸੰਗ ਜਾਂਦੇ, ਬਾਪੂ ਕੋਲ ਸੰਗਣ ਦੀ ਲੋੜ ਨਹੀਂ, ਅਰਦਾਸ ਸਮੁੱਚੀ ਹੁੰਦੀ ਹੈ। ਜੇ ਕੋਈ ਆਪਣਾ ਨਾਮ ਹੀ ਲਿਖਾ ਦਿੰਦਾ ਤੇ ਮਾੜੀ ਗੱਲ ਨਹੀਂ, ਵਿਸ਼ੇਸ਼ ਅਰਦਾਸ ਉਹਦੀ ਭਾਵਨਾ ਹੈ, ਆਪਾਂ ਕਦਰ ਕਰਦੇ ਉਹਨਾਂ ਦੀ ਭਾਵਨਾ ਦੀ। ਉਹ ਬੈਠਾ ਸੀ, ਮੈਂ ਵੀ ਸੱਚੇ ਪਾਤਸ਼ਾਹ ਨੂੰ ਜਾ ਕੇ ਆਖਿਆ, ਸੱਚੇ ਪਾਤਸ਼ਾਹ, ਜਿੱਦਣ ਮੈਂ ਜੰਮਿਆ ਸੀ ਨਾ, ਜਦੋਂ ਸਾਡੇ ਪਰਿਵਾਰਾਂ 'ਚ ਕੋਈ ਬਾਲਕ ਜਨਮ ਲੈਂਦਾ, ਸਭ ਤੋਂ ਵੱਡਾ ਕੰਮ ਭਲਾ ਕਿਹੜਾ ਹੁੰਦਾ ਹੈ? ਚਲੋ ਵਿਚਾਰੀਏ, ਜਦੋਂ ਘਰ ਵਿੱਚ ਬੱਚਾ ਜਨਮ ਲੈਂਦਾ, ਸਭ ਤੋਂ ਵੱਡਾ ਤੇ ਮੁਸ਼ਕਲ ਕੰਮ ਕਿਹੜਾ ਹੁੰਦਾ ਹੈ? ਖਾਸ ਕਰਕੇ ਸਾਡੀਆਂ ਭੈਣਾਂ ਦੇ ਵਾਸਤੇ ਉਹ ਵੱਡਾ ਕੰਮ ਹੁੰਦਾ ਕਿ ਬੱਚੇ ਦਾ ਨਾਂ ਕੀ ਰੱਖੀਏ। ਕਿਸੇ ਨੂੰ ਵਡਿਆਈ ਦੇਣ ਵਾਸਤੇ ਕਈ ਵਾਰ ਸਾਡੀਆਂ ਭੈਣਾਂ ਕਹਿੰਦੀਆਂ, ਮਾਸੀ ਤੂੰ ਰੱਖ, ਭੂਆ ਤੂੰ ਰੱਖ, ਚਾਚੀ ਤੂੰ ਨਾਂ ਰੱਖ। ਰੰਗ ਰਤੜੀਆਂ ਰੂਹਾਂ ਸੱਚੇ ਪਾਤਸ਼ਾਹ ਕੋਲ ਵੀ ਆ ਜਾਂਦੀਆਂ, ਸੱਚੇ ਪਾਤਸ਼ਾਹ ਤੁਸੀਂ ਦੱਸੋ। ਅਰਦਾਸ ਬੇਨਤੀ ਕਰਕੇ ਬਾਬਾ ਜੀ ਫਿਰ ਹੁਕਮਨਾਮਾ ਲੈਂਦੇ ਨੇ, ਜਿਹੜਾ ਪਹਿਲਾ ਅੱਖਰ ਆ ਜਾਂਦਾ, ਕਹਿੰਦੇ, ਭਾਈ ਸਾਹਿਬ, ਗੁਰੂ ਦਾ ਆਹ ਹੁਕਮ ਹੈ, ਇੱਥੋਂ ਰੱਖ ਲਓ। ਉਹਨੇ ਆਖਿਆ, ਜਦੋਂ ਮੈਂ ਜੰਮਿਆ ਸੀ ਨਾ, ਮੇਰੀ ਮਾਂ ਨੇ ਰੀਝ ਕੇ ਮੇਰਾ ਨਾਂ ਰੱਖਿਆ ਸੀ ਕਰੋੜੀ ਮੱਲ। ਨਾਂ ਤੋਂ ਪਤਾ ਲੱਗ ਗਿਆ ਕਰੋੜਾਂ ਦਾ ਮਾਲਕ। ਸੱਚੇ ਪਾਤਸ਼ਾਹ, ਮੇਰੇ ਪੱਲੇ ਕੁਝ ਨਹੀਂ।
ਮੈਂ ਮਹਾਤੜ ਤਹਾਤੜ ਬੰਦਾ ਹਾਂ ਤੇ ਪਿੰਡਾਂ 'ਚ ਆਮ ਇੱਕ ਰਵਾਇਤ ਹੈ, ਜੇ ਕੋਈ ਗਰੀਬ ਹੋਵੇ ਤੇ ਅਸੀਂ ਉਹਨੂੰ ਕਹਿੰਦੇ, "ਸ਼ਾਹ ਜੀ, ਕੀ ਹਾਲ ਹੈ?" ਪਤਾ ਵਿਚਾਰੇ ਦੀ ਰੋਟੀ ਮਸਾਂ ਪੱਕਦੀ, ਅਸੀਂ ਕਹਿੰਦੇ, "ਸ਼ਾਹ ਜੀ, ਕੀ ਹਾਲ ਹੈ?" ਜੇ ਕੋਈ ਕਾਇਆ ਕਰਕੇ ਕਮਜ਼ੋਰ ਆ ਤੇ ਅਸੀਂ ਉਹਨੂੰ ਇਹ ਵੀ ਗੱਲ ਕਹਿੰਦੇ ਆਂ, ਟਾਂਚ ਮਾਰ ਕੇ, "ਭਲਵਾਨਾ, ਕੀ ਹਾਲ ਚਾਲ ਹੈ ਤੇਰਾ?" ਕਹਿੰਦਾ, ਸਤਿਗੁਰ ਸੱਚੇ ਪਾਤਸ਼ਾਹ, ਮੈਂ ਜਦੋਂ ਪਿੰਡ 'ਚ ਤੁਰਿਆ ਫਿਰਦਾ, ਲੋਕਾਂ ਨੂੰ ਪਤਾ ਇਹਦੇ ਪੱਲੇ ਕੱਖ ਨਹੀਂ, ਨਾ ਕਰੋੜੀ ਮਣ ਰੱਖੀ ਫਿਰਦਾ ਹੈ। ਇਸ ਕਰਕੇ ਮੇਰੇ ਪਿੰਡ ਦੇ ਲੋਕ ਮੈਨੂੰ ਕਹਿੰਦੇ, "ਓ ਸੇਠਾ, ਕੀ ਹਾਲ ਹੈ?" ਮੈਨੂੰ ਸੇਠ ਕਹਿ ਕੇ ਬੁਲਾਉਂਦੇ ਨੇ। ਤੇ ਸੱਚੇ ਪਾਤਸ਼ਾਹ, ਤੇਰੇ ਦਰ ਉੱਤੇ ਕਿਸੇ ਚੀਜ਼ ਦਾ ਘਾਟਾ ਨਹੀਂ, ਬਣਾ ਦੇ ਮੈਨੂੰ ਸੇਠ। ਤੁਸੀਂ ਮੈਨੂੰ ਸੇਠ ਬਣਾ ਦਿਓ, ਮੈਂ ਵਾਅਦਾ ਕਰਦਾ ਹਾਂ, ਆਪਣੀ ਕਮਾਈ ਦਾ ਦਸਵੰਧ ਲਿਆ ਕੇ ਤੁਹਾਡੇ ਚਰਨਾਂ 'ਚ ਭੇਟ ਕਰਿਆ ਕਰਾਂਗਾ। ਮੈਂ ਤਕਰੀਬਨ ਉਧਰ ਦਾ ਹਰ ਦੀਵਾਨ 'ਚ ਬੇਨਤੀ ਕਰਦਾ, ਅਰਦਾਸ ਕਰਕੇ, ਭਾਵੇਂ ਕੋਲ ਨਹੀਂ ਗਿਆ, ਪਰ ਮਨ ਹੀ ਮਨ ਅਰਦਾਸ ਕਰ ਲਈ। ਪਰ ਵਿਦਵਾਨ ਕਹਿੰਦਾ, खुदा मंजूर करता है दुआ जब दिल से होती है, मगर मुश्किल तो ये है कि ये बड़ी मुश्किल से होती है। ਮਨ ਕਰਕੇ ਅਰਦਾਸ ਹੁੰਦੀ ਹੀ ਨਹੀਂ। ਅਰਦਾਸ ਕਰਕੇ ਚਲੇ ਗਿਆ, ਕਾਬਲ ਦੇ ਰਹਿਣ ਵਾਲਾ ਸੀ। ਪੜ੍ਹੀਏ ਹੁਣ ਗੁਰਬਿਲਾਸ ਪਾਤਸ਼ਾਹੀ ਛੇਵੀਂ। ਕਰਤਾ ਲਿਖਦਾ ਕਿ ਉਹਨਾਂ ਸਮੇਂ 'ਚ ਜੋ ਦਮੜੀ ਦਮੜੀ ਦੀ ਕੀਮਤ ਸੀ, ਜਦੋਂ ਗੁਰੂ ਦਿੰਦਾ ਫਿਰ ਕਸਰ ਨਹੀਂ ਜੇ ਰਹਿਣ ਦਿੰਦਾ ਹੈ। ਸੇਠ ਕਰੋੜੀ ਮੱਲ ਦੀ ਕਮਾਈ ਦਾ ਦਸਵੰਧ ਬਣਿਆ 2.5 ਲੱਖ ਰੁਪਈਆ, ਜਦੋਂ ਪੈਸੇ ਪੈਸੇ ਦੀ ਕੀਮਤ ਸੀ। ਰੱਬ ਨੇ ਇੰਨਾ ਕਾਰੋਬਾਰ ਵਧਾਇਆ, ਗੁਰੂ ਨਾਨਕ ਦੀ ਗੱਦੀ ਨੇ ਇੰਨੀ ਮਿਹਰ ਕੀਤੀ। ਸਾਲ ਦਾ ਜਦੋਂ ਦਸਵੰਧ ਇਕੱਠਾ ਹੋ ਗਿਆ ਨਾ, ਕਹਿੰਦਾ ਮਾਇਆ ਲੈ ਕੇ ਜਾਵਾਂਗਾ, ਛੇਵੇਂ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਹਾਜ਼ਰ ਕਰ ਦੇਵਾਂਗਾ। ਪਰ ਇੰਨੇ ਚਿਰ ਨੂੰ ਛੇਵੇਂ ਪਾਤਸ਼ਾਹ ਨੇ ਇੱਕ ਹੁਕਮਨਾਮਾ ਜਾਰੀ ਕੀਤਾ ਹੈ। ਉਹ ਹੁਕਮਨਾਮਾ ਸੀ, ਸੰਗਤ ਜੀ, ਤੁਸੀਂ ਆਉਂਦੇ ਹੋ, ਜੀ ਆਇਆਂ ਨੂੰ, ਮਾਇਆ ਲੈ ਕੇ ਨਾ ਆਇਆ ਕਰੋ। ਅਸੀਂ ਛੋਟੇ ਛੋਟੇ ਹੁੰਦਿਆਂ ਗੁਰੂ ਘਰ ਜਾਣਾ ਹੈ, ਪੈਸੇ ਤੇ ਕਿਸੇ ਕੋਲ ਹੁੰਦੇ ਨਹੀਂ ਸਨ। ਸਾਡੀਆਂ ਮਾਤਾਵਾਂ ਵੀ ਬੈਠੀਆਂ ਨੇ, ਆਪਾਂ ਕੌਲੀ 'ਚ ਆਟਾ ਲੈ ਜਾਣਾ, ਕਿਸੇ ਨੇ ਚੌਲ ਲੈ ਲੈਣੇ, ਕਿਸੇ ਨੇ ਗੁੜ ਲੈ ਲੈਣਾ, ਕਿਸੇ ਨੇ ਦੁੱਧ ਲੈ ਲੈਣਾ। ਪੈਸਾ ਕਿਸੇ ਵਿਰਲੇ ਦੇ ਕੋਲ ਹੁੰਦਾ ਸੀ। ਪਾਤਸ਼ਾਹ ਨੇ ਆਖਿਆ, ਤੁਸੀਂ ਲੈ ਕੇ ਆਉਂਦੇ ਹੋ ਮਾਇਆ, ਸੰਗਤਾਂ ਦੀ ਦਿੱਤੀ ਹੋਈ ਬੇਅੰਤ ਮਾਇਆ ਇੱਥੇ ਹਾਜ਼ਰ ਹੈ। ਜਿਹੜਾ ਗੁਰੂ ਘਰ ਦੇ ਦਰਸ਼ਨਾਂ ਨੂੰ ਆਵੇ, ਪੈਸੇ ਲੈ ਕੇ ਨਾ ਆਇਓ। ਫਿਰ ਕੀ ਲੈ ਕੇ ਆਇਓ? ਪਾਤਸ਼ਾਹ ਨੇ ਆਖਿਆ, ਸਮਾਨੇ ਜੰਗ ਲੈ ਕੇ ਆਇਓ, ਸ਼ਸਤਰ ਲੈ ਕੇ ਆਇਓ, ਬਸਤਰ ਲੈ ਕੇ ਆਇਓ, ਆਲਾ ਕਿਸਮ ਦੇ ਜਾਨਵਰ ਲੈ ਕੇ ਆਓ। ਅਸੀਂ ਉਸ ਮਾਤਾ ਦੇ ਉੱਤੇ ਬੜੇ ਪ੍ਰਸੰਨ ਹੋਵਾਂਗੇ ਜਿਹੜੀ ਮਾਂ ਆਪਣਾ ਨੌਜਵਾਨ ਪੁੱਤਰ ਸਾਡੀ ਫੌਜ 'ਚ ਭਰਤੀ ਕਰਾਵੇਗੀ।
ਹੁਣ ਅਸੀਂ ਕਿਸੇ ਦੇ ਜਾਣਾ ਹੋਵੇ ਵਿਆਹ ਵਿੱਚ ਜਾਂ ਕਿਸੇ ਸਮਾਗਮ ਵਿੱਚ, ਪੈਸੇ ਪਾਏ ਲਿਫਾਫੇ ਜਾ ਕੇ ਦਿੱਤੇ, ਕੰਮ ਮੁੱਕਾ ਵੀ ਇੰਨੇ ਦਿੱਤੇ ਸਾਨੂੰ ਨਾ 100 ਵੱਧ ਕਰ ਦਿੰਦੇ ਆ ਉੱਤੇ, ਕੰਮ ਸੌਖਾ ਹੈ। ਪਰ ਜੇ ਕੋਈ ਵਸਤ ਲੈ ਕੇ ਜਾਣੀ ਹੋਵੇ ਤਾਂ ਸਾਡੀ ਭਾਵਨਾ ਹੁੰਦੀ ਹੈ ਜੇ ਮੈਂ ਚੱਲਿਆ ਮੇਰੀ ਵਸਤ ਯੂਨੀਕ ਹੋਵੇ, ਉਹਨਾਂ ਨੂੰ ਡਿਫਰੈਂਟ ਹੋਵੇ, ਜਾਂ ਤੇ ਇਹੋ ਜਿਹਾ ਗਿਫਟ ਕਿਸੇ ਨੇ ਦਿੱਤਾ ਨਾ ਹੋਵੇ, ਜੇ ਦਿੱਤਾ ਤੇ ਮੇਰਾ ਫਲਾਣੇ ਨਾਲੋਂ ਕੀਮਤੀ ਹੋਣਾ ਚਾਹੀਦਾ। ਇਹ ਸਾਡੀ ਭਾਵਨਾ ਬਣ ਜਾਂਦੀ ਜਿੱਥੇ ਪਿਆਰ ਹੋਵੇ। ਹੁਣ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਇੱਥੋਂ ਵੀ ਗੁਰੂ ਘਰਾਂ ਚੋਂ ਇੱਕ ਅਨਾਉਂਸਮੈਂਟ ਆਮ ਤੌਰ ਤੇ ਹੁੰਦੀ, ਸੰਗਤ ਜੀ ਤੁਹਾਡੇ ਦਿੱਤੇ ਹੋਏ ਰੁਮਾਲਾ ਸਾਹਿਬ ਦੇ ਨਾਲ ਕਮਰੇ ਭਰੇ ਨੇ, ਕਮਰੇ ਟ੍ਰੇਲਰ ਭਰੇ ਨੇ ਪੂਰੇ ਦੇ ਪੂਰੇ। ਕਿਉਂਕਿ ਹਰ ਗੁਰੂ ਘਰ 'ਚ ਮੈਂ ਤਕਰੀਬਨ ਇੰਡੀਆ 'ਚ ਮਦਰਾਸ ਨਹੀਂ ਗਿਆ, ਬਾਕੀ ਹਰ ਸਟੇਟ 'ਚ ਗਿਆ, ਅਮਰੀਕਾ, ਕੈਨੇਡਾ, ਬਾਏ ਰੋਡ ਇੱਕ ਸ਼ਹਿਰ ਤੋਂ ਦੂਜੇ ਤੱਕ ਆਮ ਹਰ ਗੁਰੂ ਘਰ 'ਚ ਕੀਰਤਨ ਕੀਤਾ। ਆਸਟ੍ਰੇਲੀਆ ਵੇਖਿਆ, ਪਤਾ ਨਹੀਂ ਮਹਾਰਾਜ ਨੇ ਕਿੱਥੋਂ ਕਿੱਥੋਂ ਕਮਰੇ ਭਰੇ ਨੇ ਰੁਮਾਲਿਆਂ ਦੇ ਨਾਲ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਵੀ ਇਹ ਬੇਨਤੀ ਹੋਈ, ਸੰਗਤ ਜੀ ਰੁਮਾਲਾ ਸਾਹਿਬ ਨਾ ਲਿਆਓ, ਇਹ ਛੁਹਾ ਕੇ ਪਿੱਛੇ ਚਲੇ ਜਾਂਦੇ ਨੇ। ਸੰਗਤਾਂ ਦੇ ਵਾਸਤੇ ਬਿਸਤਰੇ ਲੈ ਆਓ, ਕੋਈ ਗਰਮ ਲੈ ਆਓ, ਕੋਈ ਠੰਡੇ ਲੈ ਆਓ, ਦਾਲਾਂ ਲੈ ਆਓ, ਹੋਰ ਪਦਾਰਥ ਲੈ ਆਓ ਜਿਹੜੇ ਰੋਜ਼ ਵਰਤੇ ਜਾਂਦੇ ਨੇ। ਪਰ ਸਾਡੀ ਸ਼ਰਧਾ, ਅਸੀਂ ਰੁਮਾਲਾ ਸਾਹਿਬ ਭੇਟ ਕਰਨਾ ਹੈ, ਤੁਹਾਡਾ 100-200 ਡਾਲਰ ਮਿੰਟ ਵਿੱਚ ਮਿੱਟੀ ਹੋ ਜਾਂਦਾ ਹੈ। ਮੈਂ ਕਹਿੰਦਾ ਤੁਸੀਂ ਕਿਸੇ ਗਰੀਬ ਨੂੰ ਕੱਪੜੇ ਲੈ ਦੋਗੇ ਨਾ ਤੇ ਸਤਿਗੁਰੂ ਬੜਾ ਖੁਸ਼ ਹੋਵੇਗਾ। ਕਿਸੇ ਠੰਡ 'ਚ ਮਰਦੇ ਹੋਏ ਨੇ ਤੁਸੀਂ ਜੈਕਟ ਲੈ ਦੋਗੇ ਨਾ, ਸਮਝ ਲਓ ਤੁਸੀਂ ਗੁਰੂ ਪਾਤਸ਼ਾਹ ਨੂੰ ਰੁਮਾਲਾ ਭੇਟ ਕਰ ਦਿੱਤਾ। ਆਪਣੇ ਦਾਨ ਦਾ ਨਜ਼ਰੀਆ ਬਦਲੀਏ। ਗੁਰੂ ਨਾਨਕ ਪਾਤਸ਼ਾਹ ਨੇ ਭੋਜਨ ਛਕਾਇਆ ਸੀ ਬੰਦਗੀ ਵਾਲੀਆਂ ਰੂਹਾਂ ਨੂੰ, ਭੁੱਖੇ ਸੁਲਤਾਨਪੁਰ ਲੋਧੀ ਵਿੱਚ ਵੀ ਬੜੇ ਸਨ। ਤੇ ਅਸੀਂ ਜਿਹੜਾ ਲੰਗਰ ਛਕਾਉਂਦੇ, ਭਾਵੇਂ ਕੋਈ ਸ਼ਰਾਬੀ ਹੈ, ਭਾਵੇਂ ਕੋਈ ਕਿੱਦਾਂ ਵਾ, ਉਹ ਹਜ਼ਾਰਾਂ ਡਾਲਰ ਜਾ ਕੇ ਭਾਵੇਂ ਪੱਬ ਵਿੱਚ ਜਾ ਕੇ ਉੱਥੇ ਖਰਚ ਦੇਵੇ, ਕਿਸੇ ਮਹਿਫਲ ਵਿੱਚ ਜਾ ਕੇ ਖਰਚ ਦੇਵੇ, ਰੈਸਟੋਰੈਂਟ 'ਚ ਖਰਚ ਦੇਵੇ, ਰੱਜੇ ਨੂੰ ਛਕਾਈ ਜਾਓ, ਜਿੰਨਾ ਮਰਜ਼ੀ ਛਕਾਈ ਜਾਓ, ਗੁਰੂ ਨਾਨਕ ਖੁਸ਼ ਨਹੀਂ ਹੋਣ ਲੱਗਾ।